ਛੱਡ ਕੇ ਆਏ ਹੋ। ਸਾਨੂੰ ਇਸ ਕਰਕੇ ਤੁਹਾਨੂੰ ਮਿਲਣ ਦੀ ਲੋੜ ਪਈ ਹੈ ਕਿ ਕੁਝ ਚਿਰ ਪਹਿਲਾਂ ਬੀਜੇਪੀ ਦੇ ਇੱਕ ਆਗੂ ਅਨਿਲ ਸਰੀਨ ਜੀ, ਜਿਹੜੇ ਬੀਜੇਪੀ ਦੇ ਸ਼ਾਇਦ ਸਪੋਕਸਮੈਨ ਵੀ ਨੇ, ਜਿਹੜੇ ਸ਼ਾਇਦ ਉਹਨਾਂ ਦੀ ਪਾਰਟੀ ਦੇ ਵਾਈਸ ਪ੍ਰਧਾਨ ਵੀ ਨੇ, ਉਹਨਾਂ ਨੇ ਇੱਕ ਪੀਸੀ ਕਰਕੇ ਹੁਣੇ ਇੱਕ ਦੋਸ਼ ਲਾਇਆ ਮੇਰੇ ਤੇ, ਇੱਕ ਦੋਸ਼ ਲਾਇਆ ਕਿ ਮੈਂ ਉਨੱਤੀ ਮਈ ਨੂੰ ਜਿਹੜਾ ਸਵੇਰੇ ਦੋ ਜਿਹੜੇ ਨਸ਼ੇ ਦੇ ਆਦੀ ਮੁੰਡੇ ਸੀਗੇ, ਉਹਨਾਂ ਦੇ ਅਨੁਸਾਰ, ਮੈਨੂੰ ਪਤਾ ਨਹੀਂ ਉਹਨਾਂ ਸਮਗਲਰ ਕਿਹਾ ਕੀ ਕਿਹਾ। ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ। ਮੇਰਾ ਪਿੰਡ ਸਰ ਜਗਦੇਵ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਹੈ, ਬਲਾਕ ਹਰਸਾ ਛੀਨਾ। ਮੈਂ ਦੋ ਹਜ਼ਾਰ ਦੇ ਵਿੱਚ ਅਮਰੀਕਾ 'ਚ ਚਲ ਗਿਆ ਸੀ ਆਪਣੇ ਪਰਿਵਾਰ ਦੇ ਸਮੇਤ। ਮੈਂ ਤੇਰਾਂ 'ਚ ਵਾਪਸ ਆਇਆ ਜਦੋਂ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਸੀਗੀ। ਤੇ ਸਰ ਮੇਰਾ ਬੱਤੀ ਸਾਲ ਦਾ ਇੱਕ ਭਤੀਜਾ, ਸਗਾ ਭਤੀਜਾ, ਮੇਰੇ ਵੱਡੇ ਭਾਈ ਦਾ ਬੇਟਾ, ਉਸ ਸਮੇਂ ਨਸ਼ੇ ਦੇ ਨਾਲ ਜਿਹੜਾ ਉਹਦੀ ਮੌਤ ਹੋ ਗਈ। ਮੇਰਾ ਪਰਿਵਾਰ ਨਸ਼ੇ ਤੋਂ ਪੀੜਤ ਹੈ। ਔਰ ਉਸ ਸਮੇਂ ਜਦੋਂ ਮੇਰੇ ਭਤੀਜੇ ਦਾ ਮੌਤ ਹੋਈ, ਬੱਤੀ ਸਾਲ ਦੀ, ਸਕੂਲ 'ਚ ਕਲਰਕ ਲੱਗਾ ਸੀਗਾ। ਤੇ ਸਰ ਮੈਂ ਅਮਰੀਕਾ ਦੇ ਵਿੱਚ ਫੈਸਲਾ ਕੀਤਾ, ਮੇਰੇ ਪਿੰਡ ਦੇ ਹੋਰ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ, ਮੈਂ ਵਾਪਸ ਆਉਣ ਦਾ ਫੈਸਲਾ ਕੀਤਾ। ਮੈਂ ਵਾਪਸ ਆ ਕੇ, ਉਸ ਸਮੇਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਤੇ ਨਸ਼ੇ ਬਹੁਤ ਜ਼ਿਆਦਾ ਧੜਾ ਧੜ ਵਿਕ ਰਹੇ ਸੀਗੇ। ਉਹਦੇ ਭਾਈ ਸਾਹਿਬ ਨੂੰ ਪਤਾ ਨਹੀਂ, ਇਹਨਾਂ ਦੀ ਪਾਰਟੀ ਦੇ ਇੱਕ ਮਾਝੇ ਨਾਲ ਸੰਬੰਧਿਤ ਬਹੁਤ ਵੱਡੇ ਲੀਡਰ, ਜਿਨ੍ਹਾਂ ਦਾ ਉਸ ਸਮੇਂ ਨਸ਼ਿਆਂ ਦੇ ਵਿੱਚ ਨਾਂ ਲੱਗਦਾ ਸੀਗਾ। ਔਰ ਮੈਂ ਆਪਣੇ ਭਤੀਜੇ ਦੀ ਮੌਤ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਜੰਗ ਲੜਨ ਦਾ ਜਿਹੜਾ ਹੌਸਲਾ ਕੀਤਾ, ਉਸ ਸਮੇਂ ਕਿਸੇ ਦੀ ਜੁਰਤ ਨਹੀਂ ਕਿ ਬੋਲ ਜੇ। ਉਸ ਸਮੇਂ ਪੰਜਾਬ ਪੁਲਿਸ ਦੇ ਇੱਕ ਏਡੀਜੀਪੀ ਸ਼ਸ਼ੀਕਾਂਤ ਜੀ ਨਸ਼ਿਆਂ ਦੇ ਵਿਰੁੱਧ ਮੂਵਮੈਂਟ ਕਰ ਰਹੇ ਸੀਗੇ ਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਸੱਦ ਕੇ ਬਹੁਤ ਵੱਡੀ ਰੈਲੀ ਕੀਤੀ ਨਸ਼ੇ ਦੇ ਖਿਲਾਫ। ਉਹਨਾਂ ਦਾ ਜਿਹੜਾ ਭਾਸ਼ਣ ਸੀਗਾ ਵਰਲਡ ਵਾਈਡ ਬਹੁਤ ਮਸ਼ਹੂਰ ਹੋਇਆ। ਮੈਂ ਪਹਿਲਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖੁਦ ਸਰ, ਇਹ ਤੋਂ ਪਹਿਲਾਂ ਵੀ ਜੇ ਤੁਸੀਂ ਉਹ ਥੋੜਾ ਸੁਣਨਾ ਚਾਹੋ, ਇਹ ਲੀਡਰ ਸੁਣਦੇ ਹੋਣੇ ਆ, ਜਦੋਂ ਅੱਤਵਾਦੀ ਮੂਵਮੈਂਟ ਸੀਗੀ ਉਦੋਂ ਮੇਰੇ ਦੋ ਭਾਈ, ਇੱਕ ਮੇਰਾ ਬਹਿਨੋਈ ਅੱਤਵਾਦੀਆਂ ਨੇ ਸ਼ਹੀਦ ਕੀਤਾ। ਅਸੀਂ ਅੱਤਵਾਦ ਦੇ ਖਿਲਾਫ ਵੀ ਲੜੇ, ਅਸੀਂ ਨਸ਼ਿਆਂ ਦੇ ਖਿਲਾਫ ਵੀ ਲੜੇ। ਤਿੰਨ ਜੀ ਉਦੋਂ ਗਏ, ਇੱਕ ਮੇਰਾ ਜੀ ਨਸ਼ੇ ਦੇ ਕਰਕੇ ਸਾਡੇ ਵਿੱਚ ਨਹੀਂ ਗਾ, ਅੱਜ ਉਹਦੇ ਜਵਾਨ ਪੁੱਤ ਜਿਹੜੇ ਵਿਚਾਰੇ ਮਿਹਨਤ ਕਰਦੇ ਫਿਰਦੇ ਆ। ਹੁਣ ਜਿਹੜੀ ਗੱਲ ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੀ ਪਾਰਟੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਅਸੀਂ ਉਹਦੇ ਵਿੱਚ ਸਿੱਧਾ ਕਿਹਾ ਸੀਗਾ ਕਿ ਜਿਹੜਾ ਬੰਦਾ ਸਜ਼ਾ ਦਾ ਹੱਕਦਾਰ ਹੋਊਗਾ ਉਹਨੂੰ ਸਜ਼ਾ ਦਿਆਂਗੇ, ਜੇ ਬੰਦੇ ਦੀ ਇਲਾਜ ਚਾਹੀਦਾ ਉਹਦਾ ਇਲਾਜ ਕਰਾਂਗੇ। ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜ਼ਿਕਰ ਕੀਤੀ ਹੈ, ਇਹ ਅਠਾਈ ਮਈ ਨੂੰ ਸਾਡੀ ਅਜਨਾਲਾ ਪੁਲਿਸ ਨੇ ਅਜਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਆ ਲੱਖੂਵਾਲ, ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ ਛੇ ਸੱਤ ਲੜਕੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂਗੇ। ਤੇ ਇੱਕ ਮੁੰਡਾ ਦੋ ਦਿਨ ਪਹਿਲਾਂ ਹੀ ਅਜੇ ਨਸ਼ਾ ਛਡਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮੈਂ ਐਸਐਚਓ ਨਾਲ ਗੱਲ ਕਰਦਾ। ਸਾਡੇ ਸਕੂਲਾਂ ਦੇ ਪ੍ਰੋਗਰਾਮ ਸੀਗੇ, ਮੈਂ ਜਾ ਰਿਹਾ ਸੀਗਾ, ਮੈਂ ਦੋ ਤਿੰਨ ਵਾਰ ਐਸਐਚਓ ਨੂੰ ਕਾਲ ਕੀਤੀ, ਉਹਦੀ ਕਾਲ ਬਿਜ਼ੀ ਆਉਂਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ। ਮੈਂ ਐਸਐਚਓ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ ਆ? ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ। ਮੈਂ ਕਿਹਾ ਕਰ ਲਓ, ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਹੀ ਨਸ਼ਾ ਛਡਾਊ ਕੇਂਦਰ ਵਿੱਚ ਭੇਜ ਦਿਓ, ਮੇਰੀ ਤੁਹਾਨੂੰ ਬੇਨਤੀ ਹੈ। ਔਰ ਮੈਂ ਉਹਨਾਂ ਮੁੰਡਿਆਂ ਨੂੰ, ਜੇ ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਹੋਊਗੀ, ਉਹਨਾਂ ਮੁੰਡਿਆਂ ਨੂੰ ਮੈਂ ਹਵਾਲਾਤ ਚੋਂ ਬਾਹਰ ਕਢਾਇਆ। ਉਹਨਾਂ ਨੂੰ ਮੈਂ ਪੁੱਛਿਆ, ਪੁੱਤ ਤੁਸੀਂ ਨਸ਼ਾ ਕਰਦੇ ਹੋ ਕਿ ਵੇਚਦੇ ਹੋ? ਉਹ ਕਹਿੰਦੇ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਤੁਹਾਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਦਈਏ? ਕਹਿੰਦੇ ਜੀ ਕਰਾ ਦਿਓ। ਮੈਂ ਐਸਐਚਓ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਇਹਨੂੰ ਦੋਵਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦਿਓ, ਜੇ ਇਹਨਾਂ ਦਾ ਕੋਈ ਜੁਰਮ ਹੋਊਗਾ ਤੇ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ, ਕੋਈ ਗੱਲ ਨਹੀਂ ਗੀ, ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਨਸ਼ਾ ਛਡਾਊ ਕੇਂਦਰ 'ਚ। ਮੇਰੇ ਕਹਿਣ ਤੇ ਐਸਐਚਓ ਨੇ ਉਹ ਦੋਵੇਂ ਮੁੰਡੇ ਨਸ਼ਾ ਛਡਾਊ ਕੇਂਦਰ ਅੰਮ੍ਰਿਤਸਰ ਭੇਜਤੇ। ਔਰ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ, ਐਸਐਚਓ ਦੀ, ਕਹਿੰਦਾ ਸਰ ਇੱਕ ਇਹਨਾਂ ਮੁੰਡਿਆਂ ਨੇ ਇੱਕ ਇੱਕ ਪੁੜੀ ਸ਼ਾਇਦ ਪਤਾ ਨਹੀਂ ਕੀ ਕਿਹਾ ਉਹਨੇ ਵੀ ਇਹਨਾਂ ਨੇ ਵੇਚੀ ਆ। ਮੈਂ ਕਿਹਾ ਜੇ ਵੇਚੀ ਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਜ਼ਾ ਦੇ ਹੱਕਦਾਰ ਆ? ਕਹਿੰਦੇ ਜੀ ਸਜ਼ਾ ਦੇ ਹੱਕਦਾਰ ਆ, ਇਹਨਾਂ ਨੇ ਥੋੜੀ ਵੇਚੀ ਜੇ ਪਰ ਇਹ ਪੀਂਦੇ ਆ। ਮੈਂ ਕਿਹਾ ਜੇ ਇਹਨਾਂ ਵੇਚੀ ਆ ਤੇ ਇਹਨਾਂ ਨੂੰ ਐਫ ਆਈ ਆਰ ਦੇ ਵਿੱਚ ਪਾ ਦਿਓ।